ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਇਹ ਜੋਗੀਆਂ ਦਾ ਜੋਗੀ ਤੇ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਪੀਰ। ਵਾਹਿਗੁਰੂ ਵਾਹਿਗੁਰੂ, ਬੋਲ ਵਾਹਿਗੁਰੂ, ਬੋਲ ਮਨਾ। ਚੱਲ ਚੱਲੀਏ ਗੁਰੂ ਦਵਾਰੇ। ਮੈਂ ਜਿਨ੍ਹਾਂ ਦੀ ਕਰਾਂ ਚਾਕਰੀ, ਅੰਤ ਤੋਂ ਅੰਤ ਪਿਆਰੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਸੁਖ ਸਾਰੇ। ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਸੁੱਖ ਸਾਰੇ। ਮੈਂ ਜਿਨ੍ਹਾਂ ਦੀ ਕਰਾਂ ਚਾਕਰੀ, ਉਹ ਅੰਤ ਤੋਂ ਅੰਤ ਪਿਆਰੇ।
ਓ ਤੇਰਾ। ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਸੁੱਖ ਸਾਰੇ। ਜ਼ੀਰੋ।